ਸਤਨੰਗ ਸ੍ਰੀ ਵਾਹਿਗੁਰੂ ਸਾਹਿਬ ਜੀ ਫਿਰਤ ਫਿਰਤ ਪ੍ਰਭ ਆਇਆ ਪਰ ਆਤੂ ਸਰਣਾਇ ਨਾਨਕ ਕੀ ਪ੍ਰਭ ਬੇਨਤੀ ਆਪਣੇ ਭਗਤੇ ਲਾਏ ਸਤਨਾੰ ਸ੍ਰੀ ਵਾਹਿ ਗੁਰੂ ਸਾਹਿਬ ਜੀ ਲੰਗਰ ਮਹੰਲਾ ਅੰਜਮਾ ਕਰਤੀ ਜਾ ਮਿਹਰਵਾਨ ਸਾਹਿਬ ਮਿਹਰਵਾਨ साहिब मेरा मेहरवान मेहरवान साहिब मेहरवान साहिब मेरा मेहरवान जी सगल को दीदान ਤੋ ਕਾਹੇ ਡੋਲੇ ਹੈ ਪ੍ਰਾਣੀਆਂ ਤੂੰ ਰੱਖੇਗਾ ਸਿਰ ਜਣਹਾਂ ਜੇਨ ਪਦਾਇਸ ਤੂੰ ਕੀਆ ਸੋਈ ਦੇ ਆਧਾ ਜਨ ਓ ਪਾਏ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਾਨਕ ਦਿਲਾ ਕਾਮ ਸੱਚਾ ਪਰਬਦ ਗਾ ਖੁਦ ਰਤਾ ਕੀਮ ਨਾ ਜਾਣੀਐ ਨੰਦਗੀ ਜਿ ਚਰਾ ਆਤਮ ਸਹਾ ਤੂੰ ਸਮਰੱਥ ਅਕਥ ਅਗੋਚਰਾ ਜੀਉ ਮੈਂਂਂਦ ਤੇਰੀ ਇਰਾ ਸੋਖ ਪਾਇਆ ਸਦਾ ਨਾਨਕਾ ਕੀ ਅਰਦਾਸ ਤੂੰ ਸਮਰੱਖ ਆਕਾਠ ਅਗੋਚਰਾ ਜਿਉ ਪੰਡ ਤੇਰੀ ਰਾਸ ਹਰਾਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਫਿਰਤ ਫਿਰਤ ਪ੍ਰਭ ਆਇਆ ਮਰਿਆ ਤੂੰ ਸਰਣਾਇ ਨਾਨਕ ਕੀ ਪ੍ਰਭ ਬੇਨਤੀ ਆਪਣੇ ਭਗਤੇ ਲਾਇ ਸਤਨਾਮ ਸਿਰਿ ਵਾਹੇ ਗੁਰੂ ਸਾਹਿਬ ਜੀ ਧੰ ਗਾਂ महनला अंजमान करते जा मेहरवान साहिब मेहरवान साहिब मेरा मेहरवान मेहरवान ਸਾਹਿਬ ਮਿਹਰਵਾਨ ਸਾਹਿਬ ਮੇਰਾ ਮਿਹਰਵਾਨ ਜੀ ਸਗਲ ਕੋ ਦੇਦਾਨ ਰਹਾ ਤੋ ਕਾਹ ਡੋਲਹਿ ਪ੍ਰਾਣੀਆਂ ਉਦਰਾਖੇਗਾ ਸਿਰ ਜਨਹਾ ਜਨ ਪਦਾਇਸ ਤੂੰ ਕੀਆ ਸੋਈ ਦੇ ਆਦਾ ਜਨ ਓ ਪਾਏ ਮੇਦਨੇ ਸੋਈ ਕਰਦਾ ਸਾ ਲੰਕਾਂ ਸੱਚਾ ਪਰਬਦਗਾ ਖੁਦ ਰਤਾ ਕੀ ਮਾ ਨਾ ਜਾਣੀ ਐ ਨਡਗੀ ਜਿ ਚਰਾ ਆਤਮਾ ਸਾਗ ਤੂੰ ਸਮਰੱਥ ਅਕਟ ਅਗੋਚਰਾ ਜੀਉ ਪੰਡ ਤੇਰੀ ਇਰਾਸ ਰਾਮ ਤੇਰੀ ਸੋਖ ਪਾਇਆ ਸਦਾ ਨਾਨਕਾ ਕੀ ਅਰਦਾਸ ਤੂੰ ਸਮਰੱਖ ਆਕਾਠ ਅਗੋਚਰਾ ਜੀਉ ਪੰਡ ਤੇਰੀ ਰਾਸ ਹਰਾਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਿਰਤ ਫਿਰਤ ਪ੍ਰਭ ਆਇਆ ਮਰਿਆ ਤੂੰ ਸਰਣਾਇ ਨਾਨਕ ਕੀ ਪ੍ਰਭ ਬੇਨਤੀ ਆਪਣੇ ਭਗਤੇ ਲਾਇ ਸਤਨਾਮ ਸਿਰਿ ਵਾਹੈ ਗੁਰੂ ਸਾਹਿਬ ਜੀ ਨ ਲੰਗੋ ਮਹੰਲਾ ਅੰਜਮ ਕਰਤੀ ਜਾ ਮਿਹਰਮਾਨ ਸਾਹਿਬ ਮਿਹਰਮਾਨ ਸਾਹਿਬ ਮੇਰਾ ਮਿਹਰਮਾਨ ਮਿਹਰਵਾ ਸਾਹਿਬ ਮਿਹਰਵਾਨ ਸਾਹਿਬ ਮੇਰਾ ਮਿਹਰਵਾਨ ਜੀ ਸਗਲ ਕੋ ਦੇਦਾਨ ਰਹਾ ਤੋ ਕਾਹ ਡੋਲੇ ਹੈ ਪ੍ਰਾਣੀਆਂ ਤਉ ਦਰ ਆਖੇਗਾ ਸਿਰ ਜਣਹਾ ਜਨ ਪਦਾਇਸ ਤੂੰ ਕੀਆ ਸੋਈ ਦੇ ਆਦਾ ਜਨ ਓ ਪਾਏ ਮੇਦਨੀ ਸੋਈ ਕਰਦਾ ਸਾ ਸੱਚਾ ਪਰਬਦਗਾ ਖੁਦ ਰਤਾ ਕੀ ਮਾ ਨਾ ਜਾਣੀ ਐ ਉਹ ਵੱਡਾ ਵੇ ਪਰਵਾਹਾ ਕਰ ਬੰਦੇ ਤੂੰ ਬੰਦਗੀ ਨਿਚਰਾ ਆਤਮੈ ਸਾਗ ਤੂੰ ਸਮਰੱਥ ਅਕਥ ਅਗੋਚਰਾ ਜੀਉ ਪੰਡ ਤੇਰੀ ਇਰਾਸ ਰਾਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਤੂੰ ਸਮਰੱਖ ਅਕਾਠ ਅਗੋਚਰਾ ਜੀਉ ਪੰਡ ਤੇਰੀ ਰਾਸ ਹਰਾਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਿਰਤ ਫਿਰਤ ਪ੍ਰਭ ਆਇਆ ਪਰ ਆ ਤੂੰ ਸਰਣਾਇ ਨਾਨਕ ਕੀ ਪ੍ਰਭ ਬੇਨਤੀ ਆਪਣੇ ਭਗਤੇ ਲਾਏ ਸਤਨਾੰਗ ਸ੍ਰੀ ਵਾਹਿਗੁਰੂ ਸਾਹਿਬ ਜੀ ਲੰਗਰ ਮਹੰਲਾ ਅੰਜਮਾ ਕਰਤੀ ਜਾ ਮਿਹਰਵਾਨ ਸਾਹਿਬ ਮਿਹਰਵਾਨ ਸਾਹਿਬ ਮੇਰਾ ਮਿਹਰਵਾਨ ਮਿਹਰਵਾਨ ਸਾਹਿਬ ਮਿਹਰਵਾਨ ਸਾਹਿਬਾ ਮੇਰਾ ਮਹਿਰਵਾਨ ਜੀ ਸਗਲ ਕੋ ਦੇਦਾਨ ਰਹਾ ਤੂੰ ਕਾਹੇ ਡੋਲੇ ਹੈ ਪ੍ਰਾਣੀਆਂ ਤੂੰ ਦਰਾਖੇਗਾ ਸਿਰ ਜਣਹਾਂ ਜਨੋ ਪਾਦਾਇਸ ਤੂੰ ਕੀਆ ਸੋਈ ਦੇ ਆਧਾ ਜਨੋ ਪਾਏ ਮੇਦਨੀ ਸੋਈ ਕਰਦਾ ਸਾ ਸੱਚਾ ਪਰਬਦਗਾ ਖੁਦਰਤ ਕੀ ਮਾ ਨਾ ਜਾਣੀ ਐ ਉਹ ਵੱਡਾ ਦੇ ਪਰਵਾਹਾ ਕਰ ਬੰਦੇ ਤੂੰ ਮੰਨ ਗੀ ਚਰਾ ਆਤਮ ਸਹਾ ਤੂੰ ਸਮਰਖ ਅਕੱਠ ਅਗੋਚਾਰਾ ਜੀਉ ਪੰਡ ਤੇਰੀ ਇਰਾਸ ਰਾਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਤੂੰ ਸਮਰੱਖ ਅਕਾਖ ਅਗੋਚਰਾ ਜੀਉ ਪੰਡ ਤੇਰੀ ਰਾਸ ਹਰਾਮ ਤੇਰੀ ਸੁਖ ਪਾਇਆ ਸਦਾ ਨਾਨਕ ਕੇ ਅਰਦਾਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਿਰਤ ਫਿਰਤ ਪ੍ਰਭ ਆਇਆ ਪਰ ਆਤੋ ਸਰਣਾਇ ਨਾਨਕ ਕੀ ਪ੍ਰਭ ਬੇਨਤੀ ਆਪਣੇ ਭਗਤੇ ਲਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਲੰਗਰ ਮਹੰਲਾ ਅੰਜਮਾ ਕਰਤੀ ਜਾ ਮਿਹਰਮਾਨ ਸਾਹਿਬ ਮਿਹਰਮਾਨ ਸਾਹਿਬ ਮੇਰਾ ਮਿਹਰਮਾਨ ਮਿਹਰਮਾਨ ਸਾਹਿਬ ਮਿਹਰਮਾਨ ਸਾਹਿਬ ਮੇਰਾ ਮਹਿਰਵਾਨ ਜੀ ਸਗਲ ਕੋ ਦੇਦਾਨ ਰਹਾ ਤੂੰ ਕਾਹੇ ਡੋਲੇ ਹੈ ਪ੍ਰਾਣੀਆਂ ਤੂੰ ਦਰਾਖੇਗਾ ਸਿਰ ਜਣਹਾਂ ਜਨੋ ਪਾਦਾ ਇਸ ਤੂੰ ਕੀਆ ਸੋਈ ਦੇ ਆਧਾ ਜਨੋ ਪਾਏ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਾਨਕ ਦਿਲਾ ਕਾ ਸੱਚਾ ਪਰਬਦਗਾ ਖੁਦ ਰਤਾ ਕੀ ਮਾ ਨਾ ਜਾਣੀ ਐ ਉਹ ਵੱਡਾ ਦੇ ਪਰਵਾਹ ਕਰ ਬੰਦੇ ਤੂੰ ਬੰਦਗੀ ਜਿ ਚਰਾ ਆਤਮ ਸਗਾ ਤੂੰ ਸਮਰੱਥ ਅਕੱਠ ਅਗੋਚਾਰਾ ਜੀਉ ਪੈਂਡ ਤੇਰੀ ਇਰਾਸ ਰਾਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਤੂੰ ਸਮਰੱਖ ਅਕਾਖ ਅਗੋਚਰਾ ਜੀਉ ਪਿੰਡ ਤੇਰੀ ਰਾਸ ਹਰਾਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ